Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਹੁਤ ਹੀ ਪਿਆਰਾ ਸ਼ਬਦ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਬਟਾਲੇ ਦੀ ਧਰਤੀ ਤੇ ਜਦੋਂ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਏ ਨੇ ਤੇ ਉਹਨਾਂ ਦਾ ਵਿਆਹ ਕਾਰਜ ਜਿਹੜਾ ਹੁੰਦਾ ਹੈ, ਤੇ ਉਦੋਂ ਪੜ੍ਹਨ ਵਾਸਤੇ ਸ਼ਬਦ ਜਾਂ ਕਿਸੇ ਵੀ ਪ੍ਰਕਾਸ਼ ਪੁਰਬ ਦੇ ਉੱਤੇ ਪੜ੍ਹਿਆ ਜਾਣ ਵਾਲਾ ਸ਼ਬਦ ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਇਹ ਵਿਆਹ ਮੌਕੇ ਵੀ ਪੜ੍ਹਿਆ ਜਾਂਦਾ ਸ਼ਬਦ ਅਤੇ ਕਿਸੇ ਪ੍ਰਕਾਸ਼ ਪੁਰਬ ਮੌਕੇ ਵੀ ਕਿਸੇ ਗੁਰੂ ਸਾਹਿਬ ਦੇ ਜਾਂ ਭਗਤ ਸਾਹਿਬਾਨ ਦੇ ਪੜ੍ਹਿਆ ਜਾ ਸਕਦਾ। ਅੱਜ ਆਪਾਂ ਕਹਿਰਵਾਂ ਤਾਲ ਵਿੱਚ ਇਹ ਕਰਾਂਗੇ। ਵੀਰਾਂ ਦੇ ਸਕੇਲ ਤੋਂ ਸੀ ਸ਼ਾਰਪ ਤੋਂ ਪਹਿਲੇ ਕਾਲੇ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਆਪਾਂ ਇਹ ਦੋਵੇਂ ਸਕੇਲਾਂ ਤੋਂ ਇਸ ਵੀਡੀਓ ਵਿੱਚ ਸਿੱਖਾਂਗੇ। ਵੀਡੀਓ ਸ਼ੁਰੂ ਤੋਂ ਅੰਤ ਤੱਕ ਦੇਖਣਾ। ਜਿਹੜੇ ਨਵੇਂ ਚੈਨਲ ਨਾਲ ਜੁੜੇ ਨੇ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦ। ਆਓ ਜੀ, ਕਹਿਰਵਾਂ ਦੁੱਗਣ ਤਾਲ ਦੇ ਵਿੱਚ ਆਪਾਂ ਸਿੱਖਦੇ ਹਾਂ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸੋਹੇ ਬੰਕ ਦੁਆਰ, ਸਗਲਾ ਬਨ ਹਰਾ, ਸਗਲਾ ਬਨ ਹਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਹਰ ਹਰਾ ਸੁਆਮੀ ਸੁਖੈ ਗਾਮੀ, ਹਰ ਹਰਾ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ, ਆਨੰਦ ਮੰਗਲ ਰਸ ਕਣਾ। ਨਵਲ ਨਵ ਤਨ ਨਾਹੋ ਬਾਲਾ, ਨਵਲ ਨਵ ਤਨ ਨਾਹੋ ਬਾਲਾ, ਕਵਨ ਰਸਨਾ ਗੁਣ ਪਣਾ, ਕਵਨ ਰਸਨਾ ਗੁਣ ਪਣਾ। ਤਨ ਤਨ ਹਮਾਰੇ ਠਾਕੁਰ, ਘਰ ਆਇਆ ਪਿਰ ਮੇਰਾ ਮੇਰਾ। ਤਨ ਤਨ ਹਮਾਰੇ ਠਾਕੁਰ, ਘਰ ਆਇਆ ਪਿਰ ਮੇਰਾ। ਮੇਰੀ ਸੇਜ ਸੋਹੀ ਦੇਖ ਮੋਹੀ, ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁਖ ਹਰਾ, ਸਗਲ ਸਹਸਾ ਦੁਖ ਹਰਾ। ਨਾਨਕ ਪਇਮ ਪੈ ਮੇਰੀ ਆਸ ਪੂਰੀ, ਨਾਨਕ ਭਇੰ ਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ, ਮਿਲੇ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਮੇਰਾ ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਵਾਹਿਗੁਰੂ। ਸੋ ਇੱਦਾਂ ਕਰਕੇ ਆਪਾਂ ਸਾਰਾ ਸ਼ਬਦ ਇਹ ਪੜ੍ਹ ਸਕਦੇ ਹਾਂ। ਬੇਸਿਕਲੀ ਇਹ ਰੀਤ ਹੈ ਜਿਹੜੀ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਦੀ ਗਾਇਨ ਕੀਤੀ ਹੋਈ ਹੈ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਆਓ ਆਪਾਂ ਗਾਇਨ ਕਰਨਾ ਸਿੱਖਦੇ ਹਾਂ। ਬੜਾ ਆਸਾਨ ਤਰੀਕਾ ਹੈ, 4-5 ਸੁਰਾਂ ਦੇ ਉੱਤੇ ਇਹ ਰੀਤ ਹੈ ਜੀ। ਦੇਖੋ, ਮੈਂ ਇੱਕ ਉਂਗਲੀ ਨਾਲ ਦੱਸ ਰਿਹਾ, ਵੀਰ ਦੇਖ ਲੈਣ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸਾ ਸਾ ਗਾ ਰੇ ਸਾ ਨੀ ਧਾ ਨੀ ਸਾ ਨੀ ਰੇ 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 ਗਾ ਰੇ ਸਾ, ਸਾ ਗਾ ਗਾ ਰੇ ਸਾ ਨੀ ਧਾ ਨੀ ਨੀ ਸਾ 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 ਸਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਉਸ ਤੋਂ ਬਾਅਦ ਸੋਹੇ ਬੰਕ ਦੁਆਰ। ਦੇਖੋ, ਇਹਨੂੰ ਧਿਆਨ ਨਾਲ ਦੇਖਣਾ, ਇਹਦੇ ਉੱਤੇ ਸਾਰੇ ਅੰਤਰੇ ਆਣੇ ਨੇ। ਸੋਹੇ ਬੰਕ ਦੁਆਰ, ਪਾ ਪਾ ਗਾ ਮਾ ਪਾ ਪਾ ਧਾ ਧਾ ਗਾ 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 ਪਾ ਗਾ ਰੇ ਸਾ ਸਾ। ਉਸ ਤੋਂ ਬਾਅਦ ਉਸੇ ਤਰ੍ਹਾਂ ਸਗਲਾ ਬਨ ਹਰਾ, ਸਗਲਾ ਬਨ ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਦੇਖੋ, ਇਹਦੇ ਵਿੱਚ ਮੈਂ ਇੱਕ ਪੀਸ ਵਜਾਇਆ ਸੀ harmonium ਦਾ ਤੇ ਇੱਕ ਫਿਲਰ ਵਜਾਇਆ ਸੀ। ਮੈਂ ਪਹਿਲਾਂ ਫਿਲਰ ਦੱਸ ਦਿੰਦਾ ਆਪ ਜੀ ਨੂੰ, ਜਦੋਂ ਆਪ ਜੀ ਅਸਥਾਈ ਬੋਲੋਗੇ ਤਾਂ ਉਹ ਤੋਂ ਬਾਅਦ ਫਿਲਰ ਲੱਗੇਗਾ। ਦੇਖੋ, ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਅੱਗੇ ਫਿਲਰ ਕੀ ਹੈ? ਮੇਰਾ ਗਾ ਰੇ ਗਾ ਰੇ ਸਾ ਮੇਰਾ ਧੰਨ ਧੰਨ, ਇਸ ਤਰ੍ਹਾਂ ਕਰਕੇ ਇਹ ਫਿਲਰ ਲੱਗ ਜਾਏਗਾ। ਹੁਣ ਦੇਖੋ, ਪੀਸ ਵਜਾਇਆ ਸੀ ਆਪਾਂ ਅਸਥਾਈ ਤੋਂ ਬਾਅਦ, ਪੀਸ ਇਸ ਤਰ੍ਹਾਂ ਹੈ। ਸਰਗਮ ਹੈ ਗਾ ਪਾ ਧਾ ਸਾ ਨੀ ਰੇ ਸਾ ਨੀ ਧਾ ਪਾ ਧਾ ਪਾ ਪਾ ਧਾ ਮਾ ਗਾ ਰੇ ਗਾ ਰੇ ਸਾ। ਦੋ ਵਾਰੀ ਵਜਾਉਣਾ ਤੇ ਪੀਸ ਪੂਰਾ ਹੋ ਜਾਏਗਾ। ਦੇਖੋ ਜੀ, ਆਪਾਂ ਅੱਗੇ ਅੰਤਰਾ ਕਰਦੇ ਹਾਂ। ਅੰਤਰਾ ਬਿਲਕੁਲ ਉਹਨਾਂ ਸੁਰਾਂ ਦੇ ਉੱਤੇ ਹੀ ਆਉਣਾ ਜਿਨ੍ਹਾਂ ਦੇ ਉੱਤੇ ਆਪਾਂ ਹੁਣੇ ਸੋਹੇ ਬੰਕ ਦੁਆਰ ਕੀਤਾ ਸੀ। ਹਰ ਹਰਾ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ, ਆਨੰਦ ਮੰਗਲ ਰਸ ਕਣਾ। ਅਗਲੀ ਨਾਲ ਹੀ ਨਵਲ ਨਵਤਨ ਨਾਹੋ ਬਾਲਾ, ਕਵਨ ਰਸਨਾ ਗੁਣ ਪਣਾ, ਕਵਨ ਰਸਨਾ ਗੁਣ ਪਣਾ। ਇਹਦੇ ਵਿੱਚ ਕੋਈ ਵੀ ਸੁਰ ਕੋਮਲ ਨਹੀਂ ਲੱਗੀ ਹੋਈ, ਇਹ ਵੀ ਯਾਦ ਰੱਖਣਾ। ਸ਼ੁੱਧ ਸੁਰਾਂ ਦੇ ਉੱਤੇ ਹੀ ਸਾਰਾ ਸ਼ਬਦ ਹੈ। ਇਸ ਤਰ੍ਹਾਂ ਲਗਾ ਕੇ ਆਪ ਜੀ ਨੇ ਸਾਰਾ ਸ਼ਬਦ ਗਾਉਣਾ ਜੀ। ਪੂਰਾ ਸ਼ਬਦ ਮੈਂ ਪਹਿਲਾਂ ਗਾਇਨ ਕੀਤਾ, ਆਪ ਜੀ ਨੇ ਉੱਥੋਂ ਚੈੱਕ ਕਰ ਲੈਣਾ ਮੈਂ ਕਿਹੜਾ ਅੰਤਰਾ ਕਿਸ ਤਰ੍ਹਾਂ ਲਗਾਇਆ। ਭੈਣਾਂ ਦਾ ਸਕੇਲ ਜਿਨ੍ਹਾਂ ਦਾ ਇਹ ਹੈ ਚੌਥਾ ਕਾਲਾ, ਉਹ ਇੱਥੋਂ ਦੇਖ ਲੈਣ, ਇੱਥੋਂ ਸੌਖਾ ਤਰੀਕਾ ਹੈ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸਰਗਮ ਹੈ ਸਾ ਸਾ ਗਾ ਰੇ ਸਾ ਨੀ ਧਾ ਨੀ ਸਾ ਨੀ ਰੇ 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 ਗਾ ਰੇ ਸਾ ਗਾ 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 ਰੇ ਸਾ ਨੀ ਧਾ ਨੀ ਸਾ ਨੀ ਸਾ। ਅੱਗੇ ਹੈ ਅਸਥਾਈ ਜੋੜ। ਸੋਹੇ ਬੰਕ ਦੁਆਰ, ਸੋਹੇ ਬੰਕ ਦੁਆਰ, ਸਗਲਾ ਬਨ ਹਰਾ, ਸਗਲਾ ਬਨ ਹਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਫਿਲਰ ਕੀ ਹੈ ਦੇਖੋ, ਭੈਣਾਂ ਨੂੰ ਬੇਨਤੀ ਹੈ ਦੇਖ ਲੈਣ ਫਿਲਰ ਕਿਸ ਤਰ੍ਹਾਂ ਵੱਜਣਾ। ਮੇਰਾ ਗਾ ਰੇ ਗਾ ਰੇ ਸਾ ਮੇਰਾ, ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਮੇਰਾ। ਅੱਗੇ ਅੰਤਰਾ ਬਿਲਕੁਲ ਉਸ ਤਰ੍ਹਾਂ ਲੱਗਣਾ ਜਿਸ ਤਰ੍ਹਾਂ ਆਪਾਂ ਸੋਹੇ ਬੰਕ ਦੁਆਰ ਲਾਇਆ। ਮੈਂ ਲਾ ਕੇ ਦਿਖਾ ਦਿੰਦਾ। ਹਰ ਹਰਾ ਸੁਆਮੀ ਸੁਖੈ ਗਾਮੀ, ਹਰ ਹਰਾ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ, ਆਨੰਦ ਮੰਗਲ ਰਸ ਕਣਾ। ਨਵਲ ਨਵ ਤਨ ਨਾਹੁ ਬਾਲਾ, ਨਵਲ ਨਵ ਤਨ ਨਾਹੁ ਬਾਲਾ, ਕਵਨ ਰਸਨਾ ਗੁਣ ਪਣਾ, ਕਵਨ ਰਸਨਾ ਗੁਣ ਪਣਾ। ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਮੇਰਾ। ਲਓ ਜੀ, ਇਹ ਸ਼ਬਦ ਆਪ ਜੀ ਨੇ ਇਸੇ ਤਰ੍ਹਾਂ ਗਾਇਨ ਕਰਨਾ, ਅਗਲਾ ਅੰਤਰਾ ਵੀ ਇਸੇ ਤਰ੍ਹਾਂ ਲੱਗ ਜਾਣਾ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਭੈਣਾਂ ਤੇ ਵੀਰਾਂ ਦੋਨਾਂ ਨੂੰ ਬੇਨਤੀ, ਆਪ ਜੀ ਨੇ ਕਮੈਂਟ ਕਰਕੇ ਮੈਨੂੰ ਫੀਡਬੈਕ ਜ਼ਰੂਰ ਦੇਣਾ ਜੀ ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਆਪ ਜੀ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਬਹੁਤ ਪਿਆਰ ਸਤਿਕਾਰ ਬਖਸ਼ਦੇ ਹੋ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੱਥ ਜੋੜ ਕੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।